ਉਹ 130 40 ਸਾਲ ਤੱਕ ਜੀਂਦੇ ਲੋਕ ਉਹਨਾਂ ਦੇ ਵੱਡੇ ਜੀਵਨ ਦਾ ਕਾਰਨ ਇਹੀ ਆ ਕਿ ਉਹ ਆਮ ਸੰਸਾਰ ਨਾਲੋਂ ਨਾਤਾ ਨਹੀਂ ਉਹਨਾਂ ਰੱਖਿਆ ਕਿਸੇ ਨਾਲ ਛੇ ਛੇ ਫੋਟੋ ਸਾਡੇ ਛੇ ਛੇ ਫੋਟੋ ਉਹਨਾਂ ਦੇ ਕੱਦ ਨੇ ਉੱਚੇ ਲੰਮੇ ਜਵਾਨ ਨੇ ਤੇ ਸੋਹਣੇ ਸੁਨੱਖੇ ਨੇ ਤੇ ਸਾਡੀ 16 ਸਾਲ ਦੀ ਮਟਿਆਰ ਵੀ ਉਹਨਾਂ ਦੀ 40 45 ਸਾਲ ਦੀ ਮਟਿਆਰ ਦੇ ਸਾਹਮਣੇ ਫਿੱਕੀ ਲੱਗਦੀ ਆ ਤੇ ਮੇਰੇ ਦਾਦੀ ਜੀ 105 ਸਾਲ ਤੋਂ ਉੱਪਰ ਸੀ ਜਿੱਥੋਂ ਤੱਕ ਉਹਨਾਂ ਨੂੰ ਮੈਂ ਵੇਖਿਆ ਉਹਨਾਂ ਦੀ ਜ਼ਿੰਦਗੀ ਨੇਮਬੱਧ ਸੀ ਇੱਕ ਮੈਂ ਫੈਸਲਾ ਕਹਾਣੀ ਲਿਖੀ ਜਿਹੜੀ ਇੱਕ ਸਾਂਝੀ ਕਿਤਾਬ ਆ ਭਾਰ ਦੇ ਤੇ ਪਾਕਿਸਤਾਨ ਦੇ ਦੋਆ ਪੰਜਾਬਾਂ ਦੇ ਰਾਈਟਰਾਂ ਦੀ ਬੁੱਢੇ ਥੇ ਦੀ ਹੂਕ ਉਹਦੇ ਵਿੱਚ ਛਪੀ ਉਹ ਕਹਾਣੀ ਉਹ ਸਾਡੇ ਲਾਗੇ ਮੇਰੇ ਦਾਦਾ ਜੀ ਦੇ ਪਗਵਟ ਭਰਾ ਬਣੇ ਸੀ ਚੌਧਰੀ ਲਈ ਬਖਸ਼ ਰਿਆਲ ਪਿੰਡ ਦੇ ਅੱਜ ਕੱਲ ਉਹਨਾਂ ਦੇ ਬੱਚੇ ਇਸ ਨਨਕਾਣਾ ਸਾਹਿਬ ਰਹਿੰਦੇ ਆ ਤੇ ਉਹ ਦਾਦਾ ਜੀ ਨੇ ਉਹਨਾਂ ਫੈਸਲਾ ਕਰ ਲਿਆ ਸੀ ਕਿ ਮੈਂ ਪਾਕਿਸਤਾਨ ਨਹੀਂ ਜਾਣਾ ਤੇ ਐਂਡ ਦੀ ਬਾਕੀ ਉਹ ਜਦੋਂ ਇੱਥੇ ਕੁੰਮਣ ਗਏ ਸਟੇਸ਼ਨ ਤੇ ਮੇਰੇ ਤਾਇਆ ਜੀ ਛੋਟੇ ਜੇ ਸੀ 10-12 ਸਾਲ ਦੇ ਉਹਨਾਂ ਨੂੰ ਨਾਲ ਲੈ ਕੇ ਤੇ ਉਹ ਲੋਕਾਂ ਦੀ ਅੱਖਾਂ ਦੀ ਨਫ਼ਰਤ ਵੇਖ ਕੇ ਉਹਨਾਂ ਦੇ ਪ੍ਰਤੀ ਜਿਹੜੇ ਲੋਕ ਉਹਨਾਂ گاڑی ਝੁਕਦੇ ਸੀ ਉਸ ਟਾਈਮ ਉਹ ਐਮਐਲਏ ਸੀ ਗੋਪੀ ਚੰਦ ਭਾਰਗਵ ਦੀ ਸਰਕਾਰ ਦੇ ਵਿੱਚ ਤੇ ਸਾਡੇ ਦੋਹਾਂ ਘਰਾਂ ਦੇ ਵਿੱਚ ਕਈ-ਕਈ ਦਿਨ ਰੋਟੀ ਨਹੀਂ ਪੱਕੀ ਤੇ ਨਾ ਦਾਦਾ ਜੀ ਇਸ ਸਦਮੇ ਨੂੰ ਬਰਦਾਸ਼ਤ ਕਰ ਸਕੇ ਸੀ ਤੇ ਨਾ ਚੌਧਰੀ ਜੀ ਹੁਣ ਕਰ ਸਕੇ ਸੀ ਦੱਸਦੇ ਪਾਕਿਸਤਾਨ ਜਾ ਕੇ ਤੇ ਉਹ ਸਾਡੇ ਚਿਹਰੇ ਦੀ ਖੂਬਸੂਰਤੀ ਸਾਡੇ ਦਿਲ ਦੀ ਖੂਬਸੂਰਤੀ ਸਾਡੇ ਘਰਾਂ ਦੀ ਸ਼ਾਂਤੀ ਸਾਡੇ ਘਰਾਂ ਦਾ ਆਰਾਮ ਸਾਡੇ ਬੱਚਿਆਂ ਦਾ ਸਕੂਨ ਸਭ ਕੁਝ ਖਾ ਜਾਂਦਾ ਇਹਨਾਂ ਚੀਜ਼ਾਂ ਨੂੰ ਪਰਛਾਵਾ ਬਣਾਉਣ ਦੀ ਕੀ ਲੋੜ ਆ ਜਿਹੜੀਆਂ ਸਾਡੀਆਂ ਦੁਸ਼ਮਣਾਂ ਕਿਉਂਕਿ ਤੁਸੀਂ ਉਹ ਕਿਤਾਬ ਜੇ ਬੱਚਿਆਂ ਦੀ ਜਿਹਨੂੰ ਪੜ੍ਹ ਕੇ ਬੱਚਿਆਂ ਨੇ ਜਵਾਨ ਹੋਣਾ ਔਰ ਜੇ ਤੁਹਾਡੇ ਹੀ ਅਰਥ ਜੇ ਤੁਹਾਡੇ ਹੀ ਸਪੈਲਿੰਗ ਜੇ ਤੁਹਾਡੇ ਹੀ ਥੋਟ ਗਲਤ ਹੋਏ ਨਾ ਤੇ ਸਾਰਾ ਕੁਝ ਗਲਤ ਹੋ ਜਾਣਾ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਕੀ ਪਤਾ ਪੰਨੂ ਤੇ ਮੇਰਾ ਚੈਨਲ ਚੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ ਦੋਸਤੋ ਮੈਂ ਬੈਠਾ ਆਪਣੇ ਬ੍ਰਦਰ ਦੇ ਘੇਟ ਚ ਯੱੱਦੀ ਫੈਰ ਨੂੰ ਆਇਆ ਸੀ ਮੈਂ ਕਿਹਾ ਚਲੋ ਇਥੇ ਆਰਾਮ ਦੇ ਸਕੂਨ ਦੇ ਚਾਰਪਾੜ ਬਹਿ ਗਏ ਤੇ ਕੱਦਿਆਂ ਗੱਲਬਾਤ ਕਰਦੇ ਹਾਂ ਦੋਸਤੋ ਸਿਹਤ ਨੂੰ ਚੰਗਾ ਰੱਖਣ ਵਾਸਤੇ ਅਸੀਂ ਸਵੇਰ ਦੀ ਐਕਸਰਸਾਈਜ਼ ਕਰਦੇ ਹਾਂ ਪਰ ਜੇ ਸਾਡਾ ਮਨ ਖੁਸ਼ ਨਹੀਂ ਤੇ ਸਾਡੇ ਵਿਚਾਰ ਨਰੋਏ ਨਹੀਂ ਤੇ ਫਿਰ ਸਾਡੀ ਜਿਹੜੀ ਇਹ शरीर ਦੀ ਐਕਸਰਸਾਈਜ਼ ਕੀਤੀ ਹੈ ਵੀ ਕਿਸੇ ਕੰਮ ਨਹੀਂ ਆਉਂਦੀ। ਦੋਸਤੋ ਇੱਕ ਹਿੰਦੂ ਕੁਸ਼ਦੀਆਂ ਪਹਾੜੀਆਂ ਦੇ ਵਿੱਚ ਸ਼ਾਇਦ ਪਾਕਿਸਤਾਨ ਵਾਲੀ ਸਾਈਡ ਤੇ ਪਾਏ ਜਾਂਦੇ ਆ ਲੋਕ ਹੁੰਜਾ ਬਸਤੀ ਦੇ ਨਾਮ ਅਲਛੈਤ ਮੈਂ ਉਹਨਾਂ ਨੂੰ ਕਿਤੇ ਪੜਿਆ ਸੀ। ਉਹ 130-40 ਸਾਲ ਤੱਕ ਜੀਂਦੇ ਲੋਕ। ਉਹਨਾਂ ਦੇ ਵੱਡੇ ਜੀਵਨ ਦਾ ਕਾਰਨ ਇਹੀ ਆ ਕਿ ਉਹ ਆਮ ਸੁਖ ਸਾਹਿਬ ਨਾਲੋਂ ਨਾਤਾ ਨਹੀਂ ਉਹਨਾਂ ਰੱਖਿਆ ਕਿਸੇ ਨਾਲ ਉਹ ਆਪਣਾ ਅਗਾਉਦੇ ਆ ਆਪਣਾ ਹੀ ਖਾਂਦੇ ਆ ਤੇ ਉਹਨਾਂ ਦੇ ਆਪਣੇ ਨਾਂ ਨ ਨੂੰ ਕਿਸੇ ਬਿਜਲੀ ਦੀ ਲੋੜ ਆ ਨਾ ਉਹਨਾਂ ਨੂੰ ਕਿਸੇ ਮੋਬਾਈਲ ਦੀ ਲੋੜ ਆ ਨਾ ਉਹਨਾਂ ਨੂੰ ਕਿਸੇ ਉੱਚ ਤਕਨੀਕ ਦੀ ਲੋੜ ਆ ਛੇ ਛੇ ਫੋਟੋ ਸਾਢੇ ਛੇ ਛੇ ਫੋਟੋ ਉਹਨਾਂ ਦੇ ਕੱਦ ਨੇ ਉੱਚੇ ਲੰਮੇ ਜਵਾਨ ਨੇ ਤੇ ਸੋਹਣੇ ਸੁਨੱਖੇ ਨੇ ਤੇ ਸਾਡੀ 16 ਸਾਲ ਦੀ ਮਟਿਆਰ ਵੀ ਉਹਦੀ 40 45 ਸਾਲ ਦੀ ਮਟਿਆਰ ਦੇ ਸਾਹਮਣੇ ਫਿੱਕੀ ਲੱਗਦੀ ਆ ਜਿੰਦਗੀ ਗੁੰਡੇਲਦਾਰ ਆ ਬਹੁਤ ਜਿਆਦੀ ਹੈ ਬੁਝਾਰਤ ਵਰਗੀ ਆ ਇਹ ਤਾਂ ਕੋਈ ਇਹਦੀ ਭੇਲੀ ਨੂੰ ਖੋਲ ਲੈਂਦਾ ਇਸ ਰਮਝੇ ਨੂੰ ਫੜ ਲੈਂਦਾ ਤੇ ਫਿਰ ਤੇ ਉਹ ਬਹੁਤ ਕੁਝ ਸਮਝ ਜਾਂਦਾ ਇਹ ਉਹ ਨਹੀਂ ਸਮਝਾਉਂਦੀ ਤੇ ਫੇਰ ਮੈਨੂੰ ਨਹੀਂ ਪਤਾ ਮੇਰੇ ਦਾਦੀ ਜੀ 105 ਸਾਲ ਤੋਂ ਉੱਪਰ ਸੀ ਜਿੱਥੋਂ ਤੱਕ ਉਹਨਾਂ ਨੂੰ ਮੈਂ ਵੇਖਿਆ ਉਹਨਾਂ ਦੀ ਜ਼ਿੰਦਗੀ ਨੇਮਬੱਧ ਸੀ ਉਹਨਾਂ ਕੋਲ ਰੂਟੀਨ ਸੀ 24 ਘੰਟਿਆਂ ਦੀ ਕਦੋਂ ਸੌਣਾ ਕਦੋਂ ਉੱਠਣਾ ਕਦੋਂ ਪਾਠ ਕਰਨਾ ਕਦੋਂ ਪੜਨਾ ਔਰ ਕਦਾਂ ਟਾਈਮ ਪਰਿਵਾਰ ਨੂੰ ਦੇਣਾ ਔਰ ਕਿੰਨਾ ਟਾਈਮ ਗਲੀ ਮੁੱਲੇ ਦੇ ਬੱਚਿਆਂ ਨੂੰ ਦੇਣਾ ਸਾਰਾ ਕੁਝ ਉਹਨਾਂ ਦੇ ਨਿਜਮਬੱਦ ਸੀ। ਔਰ ਉਹਨਾਂ ਦਾ ਕਦੀ ਨਾ ਦੰਦ ਦਰਦ ਨਾ ਦਾੜ ਦਰਦ ਨਾ ਸਿਰ ਪੀੜ ਮੈਂ ਨਹੀਂ ਦੇਖੀ। ਤੇ ਉਹਨਾਂ ਨੇ ਪਾਕਿਸਤਾਨ ਦੇ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਜਿੰਨੇ ਵੀ ਸੀ। ਆਲ ਇੰਡੀਆ ਦੇ ਸਾਰੇ ਗੁਰਦ ਧਾਮਾਂ ਤੇ ਉਹ ਘੁੰਮ ਕੇ ਆਏ। ਤੇ ਮੈਂ ਜਦੋਂ ਵੀ ਉਹਨਾਂ ਕੋਲ ਜਾਣਾ ਹੋ ਬੜੇ ਫਖਰ ਨਾਲ ਮੈਨੂੰ ਦੱਸਦੇ ਹੁੰਦੇ ਸੀ ਹਰਾ ਕੁਝ। ਪੁਰਾਣੇ ਵੇਲੇ ਦੀਆਂ ਗੱਲਾਂ ਜ਼ਿਆਦਾਤਰ ਮੈਂ ਉਹਨਾਂ ਤੋਂ ਪੁੱਛੀਆਂ ਉਹਨਾਂ ਨੇ ਮੈਨੂੰ ਦੱਸੀਆਂ ਉਹ ਜ਼ਮਾਨਾ ਕਿਦਾਂ ਦਾ ਸੀ ਵੰਡ ਦੇ ਹਾਲਾਤ ਕਿਦਾਂ ਬਣੇ ਕੀ ਬਣਿਆ ਉਹਨਾਂ ਮੈਨੂੰ ਦੱਸਿਆ ਔਰ ਉਹਨਾਂ ਦੀਆਂ ਗੱਲਾਂ ਚੋਂ ਹੀ ਮੇਰੇ ਕਈ ਵਿਸ਼ੇ ਕਹਾਣੀਆਂ ਦੇ ਜਿਹੜੀਆਂ ਮੈਂ ਕਹਾਣੀਆਂ ਲਿਖੀਆਂ ਉਹ ਮਿਲ ਗਿਆ ਮੈਨੂੰ ਇੱਕ ਮੈਂ ਫੈਸਲਾ ਕਹਾਣੀ ਲਿਖੀ ਜਿਹੜੀ ਇੱਕ ਸਾਂਝੀ ਕਿਤਾਬ ਆ ਪਰਦੇ ਤੇ ਪਾਕਿਸਤਾਨ ਦੇ ਦੋਆ ਪੰਜਾਬਾ ਦੇ ਡਾਇਰੈਕਟਰਾਂ ਦੀ ਬੁੱਢੇ ਥੇਦੀ ਹੂਕਾ ਉਹਦੇ ਵਿੱਚ ਛਪੀ ਉਹ ਕਹਾਣੀ ਉਹ ਸਾਡੇ ਲਾਗੇ ਮੇਰੇ ਦਾਦਾ ਜੀ ਦੇ ਪਗਵਟ ਭਰਾ ਬਣੇ ਸੀ ਚੌਧਰੀ ਲਈ ਬਖਸ਼ ਰਿਆਲ ਪਿੰਡ ਦੇ ਅੱਜ ਕੱਲ ਉਹਨਾਂ ਦੇ ਬੱਚੇ ਇਸ ਨਕਾਲਾ ਸਾਹ ਰਹਿੰਦੇ ਆ ਤੇ ਉਹ ਦਾਦਾ ਜੀ ਨੇ ਉਹਨਾਂ ਫੈਸਲਾ ਕਰ ਲਿਆ ਸੀ ਕਿ ਮੈਂ ਪਾਕਿਸਤਾਨ ਨਹੀਂ ਜਾਣਾ ਤੇ ਐਂਡ ਦੀ ਬਾਕੀ ਉਹ ਜਦੋਂ ਇੱਥੇ ਕੁੰਮਣ ਗਿਆ ਸਟੇਸ਼ਨ ਤੇ ਮੇਰੇ ਤਾਇਆ ਜੀ ਛੋਟੇ ਜੇ ਸੀ 10-12 ਸਾਲ ਦੇ ਉਹਨਾਂ ਨੂੰ ਨਾਲ ਲੈ ਕੇ ਤੇ ਉਹ ਲੋਕਾਂ ਦੀ ਅੱਖਾਂ ਦੀ ਨਫ਼ਰਤ ਵੇਖ ਕੇ ਉਹਨਾਂ ਦੇ ਪ੍ਰਤੀ ਜਿਹੜੇ ਲੋਕ ਉਹਨਾਂ ਗਾੜੀ ਝੁਕਦੇ ਸੀ ਉਸ ਟਾਈਮ ਉਹ ਐਮ.ਐਲ.ਏ ਸੀ ਗੋਪੀ ਚੰਦ ਭਾਰਗਵ ਦੀ ਸਰਕਾਰ ਦੇ ਵਿੱਚ ਤੇ ਐਡੀ ਵੱਡੀ ਹਸਤੀ ਤੋਂ ਹੀ ਜਦੋਂ ਲੋਕ ਅੱਖਾਂ ਕੱਢਣ ਲੱਗ ਪਏ ਸੀ ਤੇ ਫਿਰ ਉਹ ਆਪਣੇ ਫੈਸਲੇ ਤੇ ਇੱਕ ਫੈਸਲਾ ਰੱਖਦੇ ਤੇ ਦਾਦਾ ਜੀ ਨੂੰ ਜਦੋਂ ਰਾਤ ਆ ਕੇ ਕਹਿੰਦੇ ਆ ਕਿ ਮੈਂ ਨਹੀਂ ਰਹਿਣਾ ਮੈਂ ਫੈਸਲਾ ਕਰ ਲਿਆ ਪਾਕਿਸਤਾਨ ਜਾਣਾ ਸਾਡੇ ਦੋਹਾਂ ਘਰਾਂ ਦੇ ਵਿੱਚ ਕਈ-ਕਈ ਦਿਨ ਰੋਟੀ ਨਹੀਂ ਪੱਕੀ ਤੇ ਨਾ ਦਾਦਾ ਜੀ ਇਸ ਔੜਮੇ ਨੂੰ ਬਰਦਾਸ਼ਤ ਕਰ ਸਕੇ ਸੀ ਤੇ ਨਾ ਚੌਧਰੀ ਜੀ ਕਰ ਸਕੇ ਸੀ ਦੱਸਦੇ ਪਾਕਿਸਤਾਨ ਜਾ ਕੇ ਉਹ ਵੀ ਮੋੜਰ ਤਾਕ ਨਹੀਂ ਆਈ ਤੇ ਤਰਾਸਦੀਆਂ ਜਿਹੜੀਆਂ ਸਾਨੂੰ ਬਜ਼ੁਰਗਾਂ ਨੇ ਦੱਸੀਆਂ ਚਲੋ ਖੈਰ ਮੈਂ ਤੇ ਗੱਲ ਕਰ ਰਿਹਾ ਸੀ ਹੋਰ ਲੰਮੀ ਜ਼ਿੰਦਗੀ ਬਾਰੇ ਤੇ ਉਹ ਲੰਮੀ ਜ਼ਿੰਦਗੀ ਦਾ ਰਾਜ ਆ ਸਾਡਾ ਕਿ ਅਸੀਂ ਜਿਹੜੇ ਵਿਕਾਰ ਆ ਨਾ ਸਾਡੇ ਨਫ਼ਰਤ ਸਾੜਾ ਈਰਖਾ ਇਹ ਸਾਨੂੰ ਕੱਢਣੀ ਪਊਗੀ ਆਪਣੇ ਦਿਲ ਚੋਂ ਕਿ ਇਹ ਤੀਡੇ ਜਿਹੜੀਆਂ ਨਾ ਘੁੰਡੇ ਕੀੜਿਆਰ ਗਿਆ ਜਿਹੜੀਆਂ ਸਾਨੂੰ ਖਾ ਜਾਂਦੀਆਂ ਜਿਆਨੇ ਕਹਿੰਦੇ ਆ ਆਂਡੀ ਉੱਬਲਦੀ ਆ ਤੇ ਆਪਦੇ ਹੀ ਕੰਡੇ ਲੂੰਦੀ ਆ ਜਦੋਂ ਅਸੀਂ ਕਿਸੇ ਈਰਖਾ ਦੇ ਕਿਸੇ ਸਾੜੇ ਦੇ ਵਿੱਚ ਕਰਿਜਦੇ ਆ ਨਾ ਤੇ ਉਹ ਸਾਡੇ ਚਿਹਰੇ ਦੀ ਖੂਬਸੂਰਤੀ ਸਾਡੇ ਦਿਲ ਦੀ ਖੂਬਸੂਰਤੀ ਸਾਡੇ ਘਰਾਂ ਦੀ ਸ਼ਾਂਤੀ ਸਾਡੇ ਘਰਾਂ ਦਾ ਆਰਾਮ ਸਾਡੇ ਬੱਚਿਆਂ ਦਾ ਸਕੂਨ ਸਭ ਕੁਝ ਖਾ ਜਾਂਦਾ ਤੇ ਫਿਰ ਦੋਸਤੋ ਅਸੀਂ ਦਵਾਈਆਂ ਲੈਨੇ ਆ ਤੇ ਡਾਕਟਰ ਸਾਨੂੰ ਲੋਟਦੇ ਆ ਤੇ ਉਹ ਦਵਾਈਆਂ ਸਾਡੀਆਂ ਕਿਡਨੀਆਂ ਖਾ ਜਾਂਦੀਆਂ ਸਾਡੇ ਲੀਵਰ ਖਾ ਜਾਂਦੀਆਂ ਸਾਡੇ ਘਰ ਦਾ ਪੈਸਾ ਖਾ ਜਾਂਦੀਆਂ ਸਾਡਾ ਆਰਾਮ ਖਾ ਜਾਂਦੀਆਂ ਸਾਡਾ ਨੀਂਦ ਖਾ ਲਿੰਦੀਆਂ ਸਾਡੀ ਸਕੂਨ ਖਾ ਲਿੰਦੀਆਂ ਇਹ ਮੈਂ ਹੰਡਾਇਆ ਇਸ ਚੀਜ਼ ਨੂੰ ਬੜੀ ਬੁਰੀ ਤਰ੍ਹਾਂ ਛੋਟੀ ਜੀ ਸਾਡੀ ਇੱਕ ਦਵਾਈ ਆ ਇਹ ਅਸੀਂ ਬਹੁਤ ਸਾਰੀਆਂ ਗੱਲਾਂ ਨੂੰ ਹੋ ਪਰੇ ਘੱਲ ਛੱਡਦੇ ਆ ਤੇ ਉੱਥੇ ਅਸੀਂ ਇਹਨਾਂ ਚੀਜ਼ਾਂ ਨੂੰ ਵੀ ਹੋ ਪਰੇ ਕਰਦ ਗਏ ਆਪਣੇ ਨਾਲ ਲੈ ਕੇ ਨ ਤੁਰ ਗਏ ਇਹਨਾਂ ਚੀਜ਼ਾਂ ਨੂੰ ਪਰਛਾਵਾ ਬਣਾਉਣ ਦੀ ਕੀ ਲੋੜ ਆ ਜਿਹੜੀਆਂ ਸਾਡੀਆਂ ਦੁਸ਼ਮਣ ਆ ਇਹਨਾਂ ਦੀ ਗੱਲ ਮੈਂ ਅੱਜ ਤੁਹਾਡੇ ਨਾਲ ਕਰਨਾ ਚਾਹੁੰਦਾ ਸੀ ਹੋ ਸਕਦਾ ਮੇਰੀ ਗੱਲ ਤੁਹਾਡੀ ਪਕੜ ਤੇ ਆਵੇ ਇੱਕ ਤੇ ਸਾਡੀ ਸਿਹਤ ਇਹਨਾਂ ਵਿਕਾਰਾਂ ਤੋਂ ਦੂਰ ਹੋ ਕੇ ਵਧੀਆ ਹੋ ਜੂਗੀ ਇੱਕ ਸਾਡੇ ਕੋਲ ਸਕੂਨ ਸਾਡਾ ਵਾਪਸ ਆ ਜਾਊਗਾ ਇੱਕ ਘਰਾਂ ਪਰਿਵਾਰਾਂ ਦੀ ਸ਼ਾਂਤੀ ਬਣੀ ਰਹੂਗੀ ਕਿਉਂਕਿ ਹੱਕ ਤੇ ਰੱਖ ਕੇ ਤੇ ਅਸੀਂ ਕੁਝ ਵੀ ਨਹੀਂ ਲੈ ਕੇ ਜਾਣਾ ਇੱਥੋਂ ਅਸੀਂ ਨਿੱਕੀਆਂ ਨਿੱਕੀਆਂ ਭਰਾ ਭਰਾ ਵਟਾਂ ਤੋਂ ਲੜਦੇ ਰਹਿੰਦੇ ਆ ਕੱਢਾ ਤੋਂ ਲੜਦੇ ਰਹਿੰਦੇ ਆ ਗੋਰਾ ਤੋਂ ਬੰਗੀਆਂ ਤੋਂ ਜਿਹੜੇ ਇੱਥੇ ਹੀ ਪੈ ਰਹੇ ਨੇ ਕਿਤੇ ਵੀ ਨਹੀਂ ਜਾਣੇ ਨਾ ਸਾਡੇ ਪਿਓ ਦਾ ਦਿਆਂ ਖੜੇ ਨਾ ਅਸੀਂ ਕਿਤੇ ਲੈ ਕੇ ਜਾਣੇ ਇਸ ਕਰਕੇ ਦੋਸਤੋ ਇੱਕ ਰਿਕੁਐਸਟ ਹੀ ਆ ਮੇਰੀ ਇਸ ਮਾਤੇ ਮਰਾਈ ਵੀ ਜਿੰਨਾ ਵੀ ਤੁਸੀਂ ਕਰ ਸਕਦੇ ਜੇ ਕਰੋ ਕਿਉਂਕਿ ਤੁਸੀਂ ਉਹ ਕਿਤਾਬ ਜੇ ਬੱਚਿਆਂ ਦੀ ਜਿਹਨੂੰ ਪੜ੍ਹ ਕੇ ਬੱਚਿਆਂ ਨੇ ਜਵਾਨ ਹੋਣਾ ਔਰ ਜੇ ਤੁਹਾਡੇ ਹੀ ਅਰਥ ਜੇ ਤੁਹਾਡੇ ਹੀ ਸਪੈਲਿੰਗ ਜੇ ਤੁਹਾਡੇ ਹੀ ਥੋਟ ਗਲਤ ਹੋਏ ਨਾ ਤੇ ਸਾਰਾ ਕੁਝ ਗਲਤ ਹੋ ਜਾਣਾ ਇਸ ਕਰਕੇ ਕਿੱਥੇ ਤੁਸੀਂ ਤੁਸੀਂ ਅਦੀ ਸੈਰ ਕਰਦੇ ਜੀ ਉੱਠਦੇ ਜੀ ਸਰੀਰ ਦੀ ਸੰਭਾਲ ਕਰਦੇ ਉੱਥੇ ਮਨ ਦੇ ਵਿੱਚੋਂ ਇਹ ਨਫਰਤ ਸਾੜਾ ਈਰਖਾ ਇਹਨੂੰ ਇਤਿਆਗ ਦਿਓ ਸ਼ਾਇਦ ਸਾਡੀ ਜ਼ਿੰਦਗੀ ਹੋਰ ਲੰਮੀ ਹੋ ਜੇ ਲੰਮੀ ਜ਼ਿੰਦਗੀ ਨਾਲ ਅਸੀਂ ਕਰਤੇ ਕੁਝ ਨਹੀਂ ਸਕਦੇ ਭਾਵੇਂ 1000 ਸਾਲ ਹੋਵੇ ਪਰ ਚਲੋ ਇੱਕ ਜਿਹੜੀ ਡਾਕਟਰਾਂ ਦੀ ਖੱਜਲ ਖਰਾਬੀ ਜੋ ਅੱਜਕੱਲ੍ਹ ਹਸਪਤਾਲਾਂ 'ਚ ਹੋ ਰਿਹਾ ਉਹ ਮਰਦਿਆਂ ਨੂੰ ਵੀ ਨਹੀਂ ਬਖਸ਼ਦੇ ਹੈ ਤਾਂ ਸੀ ਉਹ ਸਪੀਡ ਤੋਂ ਵੱਜ ਗਏ ਇਹ ਰੋਸੋ ਇਹ ਮੇਰਾ ਸਨੇਹਾ ਹੈ ਇਸ ਤਰ੍ਹਾਂ ਹੀ ਮੈਂ ਅਕਸਰ ਹੀ ਆਪਣੇ ਬਹੁਤ ਸਾਰੇ ਵਲੋਗਾਂ ਦੇ ਵਿੱਚ ਇਹ ਗੱਲ ਕੀਤੀ ਹੈ ਜਿੱਥੇ-ਜਿੱਥੇ ਵੀ ਤੁਸੀਂ ਚੜਦੇ ਲੈਂਦੇ ਪੰਜਾਬ 'ਚ ਮੈਨੂੰ ਵੇਖਦੇ ਜੇ ਮੈਂ ਸਾਰਿਆਂ ਦੀ ਦੁਆ ਕਰਦਾ ਤੁਸੀਂ ਖੁਸ਼ ਰਹੋ ਆਬਾਦ ਰਹੋ ਜਿੰਦਾਬਾਦ ਰਹੋ ਮੈਂ ਤੁਹਾਡਾ ਆਪਣਾ ਕੀਰਤਪਤਾਪ ਸਿੰਘ ਬੰਨੂ ਬਹੁਤ ਸਾਰਾ ਪਿਆਰ ਬਹੁਤ ਸਾਰਾ ਸਤਿਕਾਰ ਤੁਹਾਡੇ ਲਈ ਜਿੰਦਾਬਾਦ